ਸੰਗਤ ਜੀ, ਅੱਜ ਭਾਰਤ ਵਰਸ਼ ਦੇ ਵਿੱਚ ਦੁਸ਼ਹਿਰੇ ਦਾ ਤਿਉਹਾਰ ਮਨਾਇਆ ਜਾਵੇਗਾ। ਦੁਸ਼ਹਿਰੇ ਦਾ ਤਿਉਹਾਰ ਤਾਂ ਮਨਾਉਂਦੇ ਨੇ, ਲੋਕਾਂ ਦੀ ਮਨੌਤ ਹੈ ਕਿ ਸ਼੍ਰੀ ਰਾਮਚੰਦਰ ਜੀ ਨੇ ਰਾਵਣ ਨੂੰ ਮਾਰਿਆ ਸੀ ਤੇ ਬੁਰਿਆਈ ਦੇ ਉੱਤੇ ਸੱਚਾਈ ਦੀ ਜਿੱਤ ਹੋਈ ਸੀ, ਤੇ ਉਸੇ ਹੀ ਸੱਚਾਈ ਦੀ ਬੁਰਿਆਈ ਦੇ ਉੱਤੇ ਜਿੱਤ ਵਜੋਂ ਲੋਕ ਦੁਸ਼ਹਿਰੇ ਦਾ ਤਿਉਹਾਰ ਭਾਰਤ ਵਰਸ਼ ਵਿੱਚ ਮਨਾਉਂਦੇ ਨੇ। ਪਰ ਜੇ ਅਸੀਂ ਸੱਚਮੁੱਚ ਹੀ ਮਨਾਂ ਕਰਕੇ ਇਹ ਤਿਉਹਾਰ ਮਨਾਉਂਦੇ ਹੋਈਏ ਤਾਂ ਲੱਗਦਾ ਹੈ ਕਿ ਪੂਰੇ ਹੀ ਭਾਰਤ ਵਰਸ਼ ਵਿੱਚੋਂ ਬੁਰਿਆਈ ਖਤਮ ਹੋ ਜਾਣੀ ਚਾਹੀਦੀ। ਛੋਟੀ ਛੋਟੀਆਂ ਬੱਚੀਆਂ ਨਾਲ ਜਿਹੜੇ ਗਲਤ ਕੰਮ ਹੁੰਦੇ ਨੇ, ਉਹ ਗਲਤ ਕੰਮ ਰੁਕ ਜਾਣੇ ਸੀ। ਸਾਨੂੰ ਪਤਾ ਹੈ ਕਿ ਬੁਰਿਆਈ ਨੇ ਇੱਕ ਦਿਨ ਖਤਮ ਹੋ ਜਾਣਾ ਹੈ, ਬਿਨਸ ਜਾਣਾ ਹੈ ਤੇ ਸੱਚ ਨੇ ਜੱਗ ਤੇ ਅਟਲ ਰਹਿਣਾ ਹੈ। ਪਰ ਫਿਰ ਵੀ ਅਸੀਂ ਸੱਚ ਦਾ ਪੱਲਾ ਛੱਡ ਕੇ ਝੂਠ ਨੂੰ ਫੜਦੇ ਹਾਂ, ਬੁਰਿਆਈ ਨੂੰ ਫੜਦੇ ਹਾਂ ਤੇ ਬੁਰਿਆਈ ਨੂੰ ਕਮਾਉਂਦਿਆਂ ਹੋਇਆਂ ਆਪਣੀ ਸਾਰੀ ਜ਼ਿੰਦਗੀ ਲਾ ਕੇ ਇਸ ਜਹਾਨ ਤੋਂ ਚਲੇ ਜਾਂਦੇ ਹਾਂ। ਰਾਵਣ ਬਾਰੇ ਵੀ ਸਾਧ ਸੰਗਤ ਜੀ ਬਾਣੀ ਦੇ ਵਿੱਚ ਬਹੁਤ ਥਾਵਾਂ ਤੇ ਜ਼ਿਕਰ ਆਉਂਦਾ ਹੈ, ਪਰ ਜਿੱਥੇ ਵੀ ਜ਼ਿਕਰ ਆਇਆ ਹੈ ਬਾਣੀ ਦੇ ਵਿੱਚ, ਬਾਣੀ ਦੇ ਵਿੱਚ ਇਹੋ ਕਿਹਾ ਗਿਆ ਕਿ ਰਾਵਣ ਬੜਾ ਵੱਡਾ ਰਾਜਾ ਸੀ। ਉਹਨੇ ਆਪਣੀ ਲੰਕਾ ਸੋਨੇ ਦੀ ਬਣਾਈ ਹੋਈ ਸੀ, ਆਪਣਾ ਰਾਜ ਬੜਾ ਵੱਡਾ ਸਥਾਪਿਤ ਸੀ ਉਹਦਾ ਤੇ ਬੜੇ ਉਹਦੇ ਕੋਲ ਸਿਪਾਹੀ, ਬੜੇ ਸੈਨਿਕ ਸੀ ਉਹਦੇ ਕੋਲ। ਪਰ ਇੱਕ ਦਿਨ ਕੀ ਹੋਇਆ ਕਿ ਮੌਤ ਨੇ ਰਾਵਣ ਨੂੰ ਵੀ ਆ ਕੇ ਘੇਰ ਲਿਆ। ਰਾਵਣ ਦੇ ਅੰਦਰ ਜਿਹੜੀ ਬੁਰਿਆਈ ਸੀ, ਉਹ ਬੁਰਿਆਈ ਇੱਕ ਦਿਨ ਖਤਮ ਹੋ ਗਈ ਤੇ ਸੱਚਾਈ ਦੀ ਜਿੱਤ ਹੋਈ। ਬਾਣੀ ਸਾਨੂੰ ਸਮਝਾਉਂਦੀ ਆ ਕਿ ਇਹ ਜਿਹੜਾ ਜੀਵਨ ਮਿਲਿਆ ਹੈ, ਭਾਵੇਂ ਇਹ ਸੌ ਵਰੇ, ਦੋ ਸੌ ਵਰੇ ਜੀ ਲਈਏ, ਭਾਵੇਂ ਜਿੱਡੇ ਮਰਜ਼ੀ ਵੱਡੇ ਅਫਸਰ ਬਣ ਜਾਈਏ, ਰਾਜੇ ਬਣ ਜਾਈਏ, ਪਰ ਮੌਤ ਨੇ ਇੱਕ ਦਿਨ ਆ ਕੇ ਸਾਨੂੰ ਫੜ ਹੀ ਲੈਣਾ ਹੈ। ਰਾਵਣ ਕਹਿੰਦਾ ਸੀ ਕਿ ਮੈਂ ਮੌਤ ਨੂੰ ਆਪਣੇ ਪਾਵੇ ਦੇ ਨਾਲ ਬੰਨ੍ਹਿਆ ਹੈ, ਕਾਲ ਨੂੰ ਆਪਣੇ ਪਾਵੇ ਦੇ ਨਾਲ ਬੰਨ੍ਹਿਆ ਹੈ, ਪਰ ਪ੍ਰਮਾਤਮਾ ਨੇ ਉਸ ਦੀ ਮੌਤ ਇੱਕ ਦਿਨ ਨਿਸ਼ਚਿਤ ਕੀਤੀ ਸੀ ਤੇ ਉਹਦੀ ਮੌਤ ਹੋ ਗਈ। ਬਾਣੀ ਸਾਨੂੰ ਇਹ ਵੀ ਸਮਝਾਉਂਦੀ ਆ ਕਿ ਉਹਦੇ ਕੋਲ ਸੋਨੇ ਦੀ ਲੰਕਾ ਸੀ, ਪਰ ਜਦੋਂ ਉਹਦੀ ਮੌਤ ਹੋਈ, ਆਪਣੇ ਨਾਲ ਸਾਧ ਸੰਗਤ ਜੀ ਕੱਖ ਜਿੰਨੀ ਚੀਜ਼ ਵੀ ਨਾਲ ਲੈ ਕੇ ਨਹੀਂ ਗਿਆ। ਇਸ ਕਰਕੇ ਬਾਣੀ ਸਾਨੂੰ ਸਮਝਾਉਂਦੀ ਆ ਰਾਵਣ ਦੀ ਉਦਾਹਰਨ ਦੇ ਕੇ ਕਿ ਮੌਤ ਅਟਲ ਸੱਚਾਈ ਆ ਤੇ ਜ਼ਿੰਦਗੀ ਵਿੱਚ ਰਹਿੰਦਿਆਂ ਸੱਚਾਈ ਕਮਾਓ, ਬਾਣੀ ਪੜ੍ਹੋ, ਨਾਮ ਜਪੋ, ਪ੍ਰਮਾਤਮਾ ਦੀ ਬੰਦਗੀ ਕਰੋ, ਜਿਹੜੀ ਕੰਮ ਆਉਣੀ ਆ। ਤੇ ਜੇ ਅਸੀਂ ਬੁਰਿਆਈ ਕਰਕੇ ਧਨ ਦੌਲਤਾਂ ਇਕੱਠੀਆਂ ਕਰ ਲਈਆਂ, ਉਹਨਾਂ ਵਿੱਚੋਂ ਕਿਸੇ ਨੇ ਨਾਲ ਨਹੀਂ ਜਾਣਾ ਹੈ। ਬਾਣੀ ਦਾ ਕਥਨ ਹੈ ਕਿ ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਕਹਿੰਦੇ ਉਹ ਸੋਨੇ ਦਾ ਗੜ੍ਹ ਸੀ, ਪਰ ਰਾਵਣ ਉਹਦੇ ਵਿੱਚੋਂ ਇੰਨਾ ਕੁ ਸੋਨਾ ਵੀ ਆਪਣੇ ਨਾਲ ਲੈ ਕੇ ਨਹੀਂ ਜਾਂਦਾ ਹੈ। ਨਾਲ ਹੀ ਬਾਣੀ ਕਹਿੰਦੀ ਆ ਕਿ ਰਾਮ ਗਇਓ ਰਾਵਣ ਗਇਓ, ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਕਹਿੰਦੇ ਕਿ ਭਾਵੇਂ ਉਹ ਰਾਵਣ ਸੀ ਤੇ ਭਾਵੇਂ ਉਹ ਸ਼੍ਰੀ ਰਾਮਚੰਦਰ ਜੀ ਸੀ, ਜਿਹੜਾ ਵੀ ਇਸ ਧਰਤੀ ਤੇ ਆਇਆ ਹੈ, ਉਹਨੇ ਇੱਕ ਦਿਨ ਚਲਿਆ ਜਾਣਾ ਹੈ। ਮੌਤ ਅਟਲ ਹੈ। ਸੋ ਇਸ ਕਰਕੇ ਇਹ ਜੀਵਨ ਦੇ ਵਿੱਚ ਸੱਚਾਈ ਕਮਾਈਏ, ਨਾਮ ਕਮਾਈਏ, ਬੰਦਗੀ ਕਮਾਈਏ, ਉਸ ਪ੍ਰਮਾਤਮਾ ਦੀ ਆਰਾਧਨਾ ਕਰੀਏ ਜੀ। ਇਹ ਤਿਉਹਾਰ ਸਾਨੂੰ ਇਹੋ ਸੇਧ ਦਿੰਦੇ ਆ ਕਿ ਅਸੀਂ ਆਪਣੇ ਜੀਵਨ ਨੂੰ ਸਿੱਧੇ ਰਸਤੇ ਤੇ ਪਾ ਕੇ, ਆਪਣੇ ਜੀਵਨ ਵਿੱਚੋਂ ਬੁਰਿਆਈ ਮਿਟਾ ਕੇ ਸੱਚਾਈ ਨੂੰ ਕਮਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।